ਨਾਮ ਮੇਰਾ ਪਰਮਿੰਦਰ ਸਿੰਘ ਹੈ ਜੀ, ਪਿੰਡ ਮੇਰਾ ਗਹਿਲ ਹੈ ਜੀ।
ਹਾਂਜੀ ਵੀਰ ਜੀ, ਇੱਕ ਆਪਾਂ ਪੰਜ ਜੂਸ ਦਿੱਤੇ, ਬੋਡੀ ਸਰਵਿਸ ਦਿੱਤਾ ਸੀ, ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ?
ਮੈਨੂੰ ਜੀ ਇੱਕ ਤਾਂ ਸ਼ੂਗਰ ਦੀ ਪ੍ਰੋਬਲਮ ਸੀ, ਇੱਕ ਮੇਰੇ ਨਾੜਾਂ ਦੀ ਚਰਬੀ ਤੇ ਖੂਨ ਗਾੜਾ ਜੀ, ਤੇ ਸਰੀਰ ਦਰਦ ਕਰਦਾ ਰਹਿੰਦਾ ਸੀਗਾ ਜੀ।
ਠੀਕ ਹੈ। ਠੀਕ। ਠੀਕ ਹੈ ਜੀ, ਸਰੀਰ ਦਰਦ ਕਰਦਾ ਸੀ। ਇਹ ਕਿੰਨੇ ਟਾਈਮ ਤੋਂ ਸੀ ਵੀਰ ਜੀ ਪ੍ਰੋਬਲਮ ਹੈ?
ਇਹ ਤਕਰੀਬਨ ਸ਼ੂਗਰ ਦੀ ਤਾਂ ਮੈਨੂੰ ਸ਼ਿਕਾਇਤ ਜੀ ਦੋ ਤਿੰਨ ਸਾਲ ਤੋਂ ਸੀਗੀ ਜੀ।
ਕਿੰਨਾ ਕੁ ਰਹਿੰਦਾ ਸੀ ਸ਼ੂਗਰ ਤੁਹਾਨੂੰ?
ਸ਼ੂਗਰ ਮੇਰਾ ਦੋ ਸੌ ਤੱਕ ਚਲਾ ਜਾਂਦਾ ਸੀਗਾ ਜੀ।
ਦੋ ਸੌ ਤੱਕ ਸ਼ੂਗਰ ਚੱਲੇ ਜਾਂਦਾ ਸੀ।
ਹਾਂਜੀ ਹਾਂਜੀ।
ਕੋਈ ਕੰਮਕਾਰ ਕਰਨ ਦੇ ਵਿੱਚ ਜਾਂ ਕੋਈ ਦਿੱਕਤ ਆਉਂਦੀ ਸੀ, ਕਮਜ਼ੋਰੀ?
ਕੰਮ ਜੀ ਮੇਰਾ ਜਦੋਂ ਤੁਰਦਾ ਫਿਰਦਾ ਜੀ, ਲੱਤਾਂ ਬਾਹਾਂ ਬਹੁਤ ਦੁਖਦੀਆਂ ਜੀ, ਦਰਦ ਕਰਦੇ ਆ ਜੀ।
ਲੱਤਾਂ ਬਾਹਾਂ ਦਰਦ ਕਰਦੇ, ਯਾਨੀ ਕਿ ਕੰਮ ਕਰ ਨਹੀਂ ਸਕਦੇ ਤੁਸੀਂ।
ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ।
ਜਿਵੇਂ ਤੁਸੀਂ ਆਪਣਾ ਇਹ ਪੰਜ ਜੂਸ ਵਰਤੇ, ਬੋਡੀ ਸਰਵਿਸ ਵਰਤਿਆ, ਇਹਦੇ ਨਾਲ ਕੀ ਫਰਕ ਪਿਆ ਤੁਹਾਨੂੰ?
ਇਹਦੇ ਨਾਲ ਜੀ ਨਾਲੇ ਤਾਂ ਮੇਰਾ ਸ਼ੂਗਰ ਡੇਢ ਮਹੀਨਾ ਮੈਨੂੰ ਤਕਰੀਬਨ ਖਾਂਦੇ ਨੂੰ ਹੋ ਗਿਆ ਜੀ ਇਹ ਬੋਡੀ ਬੋਡੀ ਸਰਵਿਸ ਜੀ।
ਠੀਕ ਹੈ। ਠੀਕ ਹੈ।
ਤੇ ਸ਼ੂਗਰ ਮੇਰਾ ਯਾਨੀ ਕਿ ਨੋਰਮਲ ਆ, ਮੈਂ ਦੋ ਤਿੰਨ ਵਾਰੀ ਰਿਪੋਰਟ ਕਰਾਈ ਹੈ, ਨੋਰਮਲ ਆਇਆ ਬਿਲਕੁਲ, ਤੇ ਨਾੜਾਂ ਦੀ ਚਰਬੀ ਵੀ ਨੋਰਮਲ ਆਈ ਹੈ।
ਠੀਕ ਹੈ। ਠੀਕ ਹੈ, ਨਾੜਾਂ ਦੀ ਚਰਬੀ ਵੀ ਨੋਰਮਲ, ਸ਼ੂਗਰ ਵੀ ਬਿਲਕੁਲ ਨਾ।
ਹਾਂਜੀ, ਬਾਕੀ ਜਾਣੀ ਜਿਵੇਂ ਮੈਨੂੰ ਪਹਿਲਾਂ ਤਕਲੀਫ ਸੀਗੀ, ਉਹ ਤਕਲੀਫ ਮੇਰੀ ਨੋਰਮਲ ਹੋ ਗਈ ਜਮਾਂ ਬਿਲਕੁਲ।
ਠੀਕ। ਕੋਈ ਤੁਰਨ ਵਰਨ 'ਚ ਦਿੱਕਤ, ਕੋਈ ਦਰਦ ਵਗੈਰਾ ਜੀ?
ਨਹੀਂ, ਹੁਣ ਕੋਈ ਪ੍ਰੋ ਹੁਣ ਕੋਈ ਪ੍ਰੋਬਲਮ ਨਹੀਂ ਜੀ।
ਹੁਣ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ?
ਨਹੀਂ ਜੀ, ਨਹੀਂ।
ਤੁਸੀਂ ਦੋ ਵਾਰ ਟੈਸਟ ਕਰਾ ਲਿਆ ਜੀ?
ਹਾਂਜੀ, ਮੈਂ ਦੋ ਤਿੰਨ ਵਾਰੀ ਟੈਸਟ ਕਰਾ ਲਿਆ ਜੀ।
ਬਲੱਡ ਟੈਸਟ ਵੀ ਕਰਵਾ ਕੇ ਦੇਖ ਲਿਆ ਸ਼ੂਗਰ ਵਾਸਤੇ ਅਤੇ ਪਿਸ਼ਾਬ ਦਾ ਟੈਸਟ ਵੀ ਤੁਸੀਂ ਵੀ ਦੋਨਾਂ 'ਚ ਕੋਈ ਪ੍ਰੋਬਲਮ ਨਹੀਂ ਆਈ?
ਜੀ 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 ਜੀ। ਹਾਂਜੀ ਹਾਂਜੀ ਹਾਂਜੀ। ਨਹੀਂ, ਕੁਛ ਨਹੀਂ ਆਇਆ ਜੀ ਪ੍ਰੋਬਲਮ।
ਬਿਲਕੁਲ ਨੋਰਮਲ ਆ।
ਹਾਂਜੀ ਹਾਂਜੀ।
ਹੁਣ ਬਹੁਤ ਪਰਿਵਾਰ ਦੇਖਦੇ ਹੋਣਗੇ ਬਈ, ਤੁਸੀਂ ਵੀ ਸੋਚਿਆ ਹੋਊ ਪਹਿਲੀ ਵਾਰ ਵੀ ਪਤਾ ਨਹੀਂ ਕਿਵੇਂ ਰਿਜ਼ਲਟ ਆਉਣਗੇ ਕਿ ਨਹੀਂ ਆਉਣਗੇ।
ਨਹੀਂ, ਕੇਰਾਂ ਤਾਂ ਫਿਰ ਲੱਗਦਾ ਹੀ ਹੈ ਜੀ, ਪਹਿਲੀ ਪਹਿਲੀ ਵਾਰ ਤਾਂ ਲੱਗਦਾ ਵੀ ਕਿਵੇਂ ਵੀ ਰਿਜ਼ਲਟ ਮਿਲੂਗਾ ਜਾਂ ਨਹੀਂ ਮਿਲੂਗਾ। ਅਤੇ ਬਾਕੀ ਜਦੋਂ ਹੁਣ ਆਪਾਂ ਇਹ ਲੈਤਾ ਬੋਡੀ ਸਰਵਿਸ ਤਾਂ ਸਾਨੂੰ ਪਤਾ ਲੱਗਿਆ ਵੀ ਹਾਂ ਸਹੀ ਹੈਗਾ ਅਤੇ ਮੈਨੂੰ ਫਰਕ ਪਿਆ ਗਾ।
ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਪਰਿਵਾਰ ਅੱਜ ਉਹ ਵੀ ਸੋਚਦੇ ਹੋਣਗੇ ਤੁਹਾਡੇ ਵਾਂਗੂ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਸਰ ਜੀ ਸਭ ਨੂੰ ਇਹੀ ਕਹਿੰਦਾ ਗਾ ਵੀ ਬੋਡੀ ਸਰਵਿਸ ਲਓ ਇੱਕ ਵਾਰੀ ਅਤੇ ਲੈ ਕੇ ਤੁਹਾਨੂੰ ਪਤਾ ਲੱਗੂਗਾ ਵੀ ਕੀ ਹੁੰਦਾ ਕੀ ਨਹੀਂ, ਵੀ ਜਿਹੜੀ ਤਕਲੀਫ ਆ ਤੁਹਾਡੀ ਸਾਰੀ ਦੱਸੋ, ਦੱਸ ਕੇ ਅਤੇ ਬੋਡੀ ਸਰਵਿਸ ਉਸ ਹਿਸਾਬ ਨਾਲ ਪੈਕੇਜ ਮਿਲਦਾ ਗਾ, ਉਹ ਲਵੋ ਅਤੇ ਆਪਦਾ ਸਰੀਰ ਤੰਦਰੁਸਤ ਰੱਖੋ ਬਸ।
ਠੀਕ ਹੈ ਵੀਰ ਜੀ, thank you, ਧੰਨਵਾਦ ਜੀ।